ਰਿਹਾ, ਸੇਵਾ ਵੀ ਕੀਤੀ ਹੈ ਔਰ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਉੱਥੋਂ ਸਾਥੀ ਵੀ, ਕਿਸਾਨ ਵੀਰ ਆਏ ਹੋਏ ਨੇ। ਬੜਾ ਗਹਿਰਾ ਰਿਸ਼ਤਾ ਹੈ ਕਿਸਾਨਾਂ ਦਾ ਤੇ ਆੜ੍ਹਤੀਆਂ ਦਾ, ਨੌ ਮਾਸ ਦਾ ਰਿਸ਼ਤਾ ਕਦੀ ਟੁੱਟ ਨਹੀਂ ਸਕਦਾ।
ਤੇ ਗੁਰਪ੍ਰੀਤ ਜੀ ਵੀ ਪਹੁੰਚੇ ਨੇ ਬੱਸੀ ਪਠਾਣਾ ਤੋਂ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਗੁਰਪ੍ਰੀਤ ਜੀ, ਜੀਰਾ ਜੀ ਦਾ ਸਾਥ ਦੇਣ ਪਹੁੰਚੇ ਹੋ, ਭੁੱਖ ਹੜਤਾਲ ਤੇ ਵੀ ਬੈਠਣ ਦਾ ਇਰਾਦਾ ਹੈ?
ਜੋ ਪਾਰਟੀ ਦਾ ਆਦੇਸ਼ ਹੋਊਗਾ ਜੀ, ਉਹ ਪੂਰਾ ਕਰਾਂਗੇ ਅਸੀਂ, ਕਿਉਂਕਿ ਸੋਲਾਂ ਤੋਂ ਉਹਨਾਂ ਨੇ ਆਪਣੀ ਭੁੱਖ ਹੜਤਾਲ ਰੱਖੀ ਹੈ, ਕਿਉਂਕਿ ਜੀਰਾ ਸਾਹਿਬ ਹਮੇਸ਼ਾ ਹੀ ਸੰਘਰਸ਼ ਕਰਦੇ ਨੇ ਪਾਰਟੀ ਲਈ ਵੀ ਕਿ ਲੋਕਾਂ ਲਈ ਵੀ, ਕਿ ਅੱਜ ਕਿਸਾਨ ਦੇ ਜੋ ਚੱਲ ਰਿਹਾ ਤਿੰਨ ਬਿੱਲ ਬਣਾਏ ਨੇ ਉਹਨੇ, ਉਹਦੇ ਵਿਰੋਧ 'ਚ ਅੱਜ ਮੇਰੇ ਹਲਕੇ ਦੇ ਪੱਚੀ ਤੀਹ ਟਰਾਲੀਆਂ ਇੱਥੇ ਆਈਆਂ ਨੇ। ਮੈਂ ਸਵੇਰੇ ਉੱਥੇ ਵੀ ਗਿਆ ਸੀਗਾ, ਜਾ ਕੇ ਆਇਆ। ਜੋ ਪਾਰਟੀ ਕਹੂਗੀ, ਚਾਹੇ ਭੁੱਖ ਹੜਤਾਲ ਜੋ ਮਰਜ਼ੀ, ਚਾਹੇ ਜੇਲ੍ਹਾਂ ਵੀ ਭਰਨੀਆਂ ਪੈਣ, ਜੇਲ੍ਹਾਂ ਵੀ ਭਰਾਂਗੇ।
ਜੀਰਾ ਜੀ, ਚਾਰ ਦਿਨ ਦੀ ਭੁੱਖ ਹੜਤਾਲ ਤੇ ਹੋ, ਤੀਜਾ ਦਿਨ ਅੱਜ ਹੋ ਗਿਆ, ਸਿਹਤ ਪੱਖੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਪੇਸ਼ ਆਈ?
ਪੰਜ ਦਿਨ ਦੀ ਭੁੱਖ ਹੜਤਾਲ ਤੇ ਅੱਜ ਚੌਥਾ ਦਿਨ ਹੋ ਗਿਆ, ਪੰਜਵਾਂ ਦਿਨ ਕੱਲ੍ਹ ਆ, ਔਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਮੈਂ ਇੱਕ ਕਿਸਾਨ ਦਾ ਪੁੱਤਰ ਹਾਂ, ਮੇਰਾ ਫਰਜ਼ ਬਣਦਾ। ਔਰ ਮੈਂ ਸਾਰੇ ਵਿਧਾਇਕਾਂ ਨੂੰ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਅੱਜ ਸਾਨੂੰ, ਕਿਉਂਕਿ ਅਸੀਂ ਸਾਰੇ ਕਿਸਾਨੀ ਦੇ ਨਾਲ ਜੁੜੇ ਹਾਂ, ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਕਿਉਂਕਿ ਅਸੀਂ ਜਿਸ ਵਿਧਾਨ ਸਭਾ 'ਚ ਬੈਠੇ ਹਾਂ, ਇਹ ਵਿਧਾਨ ਸਭਾ ਕੇਜਰੀਵਾਲ ਸਾਹਿਬ ਦੀ ਹੈ। ਮੈਂ ਉਹਨਾਂ ਨੂੰ ਵੀ ਕਿਹਾ ਕਿ ਆ ਜਿਹੜੇ ਬਾਹਰਲੇ ਵਿਖਾਵੇ ਜੇ ਬੰਦ ਕਰੋ, ਜੇ ਵਾਕਈ ਕਿਸਾਨਾਂ ਦੇ ਨਾਲੋਂ ਤੇ ਉਹਨਾਂ ਦੇ ਜਿਹੜੇ ਐਮ ਐਲ ਏ ਨੇ ਉਹ ਜਾ ਕੇ ਐਮ ਪੰਜਾਬ ਭਵਨ ਦੇ ਵਿੱਚ ਬੈਠੇ ਨੇ ਔਰ ਸਾਡੇ ਵਿਧਾਇਕ ਜਿਹੜੇ ਨੇ ਉਹ ਇੱਥੇ ਆਣ ਕੇ ਬੈਠੇ ਆ, ਕਿ ਅੱਜ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਕਿ ਉਹ ਇੱਥੇ ਬੈਠਣਾ ਚਾਹੀਦਾ। ਚਲੋ ਭੁੱਖ ਹੜਤਾਲ ਨਹੀਂ ਰੱਖਣੀ, ਵੈਸੇ ਹੀ ਆਣ ਕੇ ਬਹਿ ਜਾਣ, ਕਿ ਕਿਸਾਨਾਂ ਦਾ ਜਿਹੜਾ ਸਮਰਥਨ ਦੇ ਵਿੱਚ ਹਰ ਇੱਕ ਬੰਦੇ ਨੂੰ ਜਿਹੜਾ ਬੈਠਣਾ ਚਾਹੀਦਾ।